ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ।
प्यार भरी मिठाई की
ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਸ਼ਗੂਫੇ ਤੋਂ ਵੱਧ ਨਹੀਂ ਹੈ ਟਰੰਪ ਦੀ ਪਾਕਿਸਤਾਨ 'ਚ ਤੇਲ ਲੱਭਣ ਦੀ ਗੱਲ।
मिठास है, सजावट वाली खुशी की चमक है।
ਇਮਰਾਨ ਦਾ ਜਨਤਕ ਐਲਾਨ ਵੀ ਨਿਕਲਿਆ ਝੂਠਾ। ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਪਾਕਿਸਤਾਨ ਵਿੱਚ ਤੇਲ ਦੀ ਭਾਲ ਬਾਰੇ ਕੀਤਾ ਗਿਆ ਦਾਅਵਾ ਇੱਕ ਸ਼ਗੂਫੇ ਤੋਂ ਵੱਧ ਕੁਝ ਨਹੀਂ ਜਾਪਦਾ।
डिब्बे में त्योहार वाली फील है, छोटी बड़ी तैयारी पे ढेर सारी डील है।
ਟਰੰਪ ਤੋਂ ਪਹਿਲਾਂ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ, ਉਹਨਾਂ ਤੋਂ ਪਹਿਲਾਂ ਫੌਜੀ ਸ਼ਾਸਕ ਪਰਵੇਜ਼ ਮੁਸ਼ੱਰਫ ਤੇ ਫੌਜੀ ਤਾਨਾਸ਼ਾਹ ਜ਼ਿਆ ਉਲ ਹੱਕ ਨੇ ਵੀ ਆਪੋ ਆਪਣੇ ਕਾਰਜਕਾਲ ਦੌਰਾਨ ਪਾਕਿਸਤਾਨ ਵਿੱਚ ਪੈਟਰੋਲੀਅਮ ਦੇ ਵੱਡੇ ਭੰਡਾਰ ਲੱਭਣ ਦਾ ਦਾਅਵਾ ਕੀਤਾ ਸੀ, ਪਰ ਇਹ ਦਾਅਵਾ ਕਦੇ ਵੀ ਹਕੀਕਤ ਨਹੀਂ ਬਣ ਸਕਿਆ।
अमेज़न, हर त्योहार बेहतर।
ਇਹ ਵੀ ਹੈਰਾਨੀਜਨਕ ਤੱਥ ਹੈ ਕਿ ਅੰਤਰਰਾਸ਼ਟਰੀ ਊਰਜਾ ਫੋਰਮ, ਬ੍ਰਿਟਿਸ਼ ਪੈਟਰੋਲੀਅਮ ਓਪੇਕ ਵਰਗੀ ਕਿਸੇ ਵੀ ਏਜੰਸੀ ਦੁਆਰਾ ਅੱਜ ਤੱਕ ਕਿਸੇ ਵੀ ਰਿਪੋਰਟ ਵਿੱਚ ਪਾਕਿਸਤਾਨ ਵਿੱਚ ਕਿਸੇ ਵੀ ਮਹੱਤਵਪੂਰਨ ਪੈਟਰੋਲੀਅਮ ਭੰਡਾਰ ਦਾ ਜ਼ਿਕਰ ਨਹੀਂ ਕੀਤਾ ਗਿਆ ਹੈ। ਦੂਜੇ ਪਾਸੇ ਇਹਨਾਂ ਏਜੰਸੀਆਂ ਦੀਆਂ ਕਈ ਪਿਛਲੀਆਂ ਰਿਪੋਰਟਾਂ ਵਿੱਚ ਭਾਰਤ ਵਿੱਚ ਹੁਣ ਤੱਕ ਕੀਤੀਆਂ ਗਈਆਂ ਖੋਜਾਂ ਦੇ ਆਧਾਰ 'ਤੇ ਇੱਥੇ 4.73 ਅਰਬ ਬੈਰਲ ਕੱਚੇ ਤੇਲ ਅਤੇ 1138.6 ਅਰਬ ਘਣ ਮੀਟਰ ਗੈਸ ਦੀ ਮੌਜੂਦਗੀ ਬਾਰੇ ਪੈਟਰੋਲੀਅਮ ਅਤੇ ਕੁਦਰਤੀ ਗੈਸ ਮੰਤਰਾਲੇ ਦੇ ਵਿਗਿਆਨਿਕ ਦਾਅਵੇ ਨੂੰ ਨਾਜਾਇਜ਼ ਠਹਿਰਾਇਆ ਗਿਆ ਸੀ। ਸਾਲ 2024 ਵਿੱਚ ਐਸਐਨਡੀਪੀ ਦੀ ਇੱਕ ਰਿਪੋਰਟ ਵਿੱਚ ਕਿਹਾ ਗਿਆ ਸੀ ਕਿ ਭਾਰਤ ਦੇ ਚਾਰ ਨਵੇਂ ਤੇਲ ਬਲਾਕਾਂ ਮਹਾਨਦੀ, ਅੰਡੇਮਾਨ, ਬੰਗਾਲ ਅਤੇ ਕੇਰਲ ਕੋਂਕਣ ਵਿੱਚ 22 ਅਰਬ ਬੈਰਲ ਕੱਚੇ ਤੇਲ ਹੋਵੇਗਾ। ਵਿਦੇਸ਼ ਮੰਤਰਾਲੇ ਦੇ ਇੱਕ ਸੀਨੀਅਰ ਅਧਿਕਾਰੀ ਨੇ ਜਾਗਰਣ ਸਮੂਹ ਨੂੰ ਦੱਸਿਆ ਹੈ ਕਿ ਸ਼ਾਇਦ ਅਮਰੀਕੀ ਰਾਸ਼ਟਰਪਤੀ ਤੋਂ ਇਲਾਵਾ ਕੋਈ ਹੋਰ ਨਹੀਂ ਹੋਵੇਗਾ ਜੋ ਪੱਕਾ ਵਿਸ਼ਵਾਸ ਕਰੇਗਾ ਕਿ ਪਾਕਿਸਤਾਨ ਕੋਲ ਵੱਡੇ ਤੇਲ ਭੰਡਾਰ ਹਨ।
इस डिब्बे में क्या है? प्यार भरी मिठाई की मिठास है, सजावट वाली खुशी की चमक है। इस डिब्बे में त्योहार वाली फील है, छोटी बड़ी तैयारी पे ढेर सारी डील है।
ਘੱਟੋ-ਘੱਟ ਅਮਰੀਕੀ ਤੇਲ ਕੰਪਨੀਆਂ ਨਹੀਂ ਕਰਦੀਆਂ। ਜੇਕਰ ਉਹ ਇਸ ਗੱਲ 'ਤੇ ਵਿਸ਼ਵਾਸ ਕਰਦੀਆਂ ਹਨ ਤਾਂ ਉਹ ਪਾਕਿਸਤਾਨ ਬਾਜ਼ਾਰ ਨੂੰ ਨਹੀਂ ਛੱਡਦੀਆਂ।
अमेज़न, हर त्योहार बेहतर।
ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।